ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ। ਅੱਜ ਆਪਾਂ ਫੇਰ ਨਿਊ ਕਲੈਕਸ਼ਨ ਲੈ ਕੇ ਆ ਗਏ। ਅੱਜ ਦੇ ਜਿਹੜੇ ਆਪਾਂ ਰੇਟ ਸੂਟ ਲੈ ਕੇ ਆਏ ਆ, ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਏ ਆ ਤੇ ਵਾਜਬ ਰੇਟਾਂ ਦੇ ਉੱਤੇ ਆ। ਜਿਹੜੇ ਸੂਟ ਆਪਾਂ ਤੁਹਾਨੂੰ ਦੇਣੇ ਆ, ਸਾਰੇ ਹੋਲਸੇਲ ਪ੍ਰਾਈਸ ਦੇ ਵਿੱਚ ਦੇਵਾਂਗੇ ਤੇ ਆਪਣੇ ਕੋਲੇ ਬਹੁਤ ਸੋਹਣੇ ਸੂਟ ਆਏ ਨੇ। ਆਪਾਂ ਤੁਹਾਨੂੰ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਆਪਾਂ ਰਲ ਕੇ ਦੇਖਾਂਗੇ। ਜਿਹੜਾ ਆਪਣੇ ਕੋਲੇ ਅੱਜ ਦਾ ਸਟਾਫ ਆਇਆ ਸਾਰਾ ਬਹੁਤ ਹੀ ਪਿਆਰਾ ਹੈ। ਆਪਣੇ ਕੋਲੇ ਸੱਤਰ ਸੂਟਾਂ ਸੱਤਰ ਸੂਟ ਨੇ ਜਿਹੜੇ ਆਏ ਨੇ ਤੇ ਕਲਰ ਵੀ ਇਹਨਾਂ ਦੇ ਬਹੁਤ ਪਿਆਰੇ ਪਿਆਰੇ ਨੇ। ਇੱਕ ਹਜ਼ਾਰ ਵਾਲਾ ਸੂਟ ਹੈ ਤੇ ਆਪਾਂ ਰੇਟ ਇਹਦੇ ਬਾਕਮਾਲ ਦੇਵਾਂਗੇ ਤੇ ਬਹੁਤ ਹੀ ਸੋਹਣਾ ਸੋਹਣਾ ਸਟਾਫ ਹੈ। ਤੇ ਜਿਹੜੇ ਅੱਜ ਦੇ ਆਪਾਂ ਸੂਟ ਲੈ ਕੇ ਆਏ ਆ, ਸਾਰੇ ਸੂਟ ਜਿਹੜੇ ਆਪਣੇ ਕੋਲੇ ਹੈਗੇ ਨੇ ਬੈਂਬਰ ਦੇ ਦੁਪੱਟਿਆਂ ਨਾਲ ਆਏ ਨੇ। ਨਿਊ ਸਟਾਫ ਆਇਆ ਤੇ ਪਿਆਰੀ ਪਿਆਰੀ ਕਲੈਕਸ਼ਨ ਹੈ ਤੇ ਰੇਟ ਵੀ ਆਪਾਂ ਤੁਹਾਨੂੰ ਬਹੁਤ ਧਮਾਕੇ ਦਾ ਦੇਣਾ ਹੈ ਤੇ ਆਪਾਂ ਸਾਰੇ ਜਣੇ ਰਲ ਕੇ ਦੇਖਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਤੇ ਬਹੁਤ ਪਿਆਰੇ ਪਿਆਰੇ ਸੂਟ ਨੇ ਤੇ ਆਪਣੇ ਕੋਲੇ ਸੱਤਰ ਪਚੱਤਰ ਸੂਟ ਜਿਹੜੇ ਆਏ ਨੇ, ਸਾਰੇ ਸੂਟਾਂ ਦੇ ਵਿੱਚ ਤੁਹਾਨੂੰ ਇੱਕ ਨਾਲ ਦੇ ਦੋ ਦੋ ਸੂਟ ਜ਼ਰੂਰ ਮਿਲਣਗੇ ਤੇ ਬਹੁਤ ਪਿਆਰੇ ਪਿਆਰੇ ਸੂਟ ਨੇ ਤੇ ਇਹਨਾਂ ਦੇ ਜਿਹੜੇ ਪ੍ਰਿੰਟ ਨੇ ਉਹ ਵੀ ਬਹੁਤ ਪਿਆਰੇ ਨੇ ਤੇ ਜਿਹੜੇ ਸੂਟ ਬਣਨਗੇ ਸਾਰੇ ਇਸ ਤਰ੍ਹਾਂ ਬਣਨਗੇ। ਬਹੁਤ ਪਿਆਰੀ ਕਲੈਕਸ਼ਨ ਹੈ ਤੇ ਨਾਲ ਆਪਾਂ ਜਿਹੜੇ ਇਹਨਾਂ ਦੇ ਦੁਪੱਟੇ ਲੈ ਕੇ ਆਏ ਆ, ਬਹੁਤ ਹੀ ਪਿਆਰੇ ਦੁਪੱਟੇ ਨੇ। ਤੇ ਆਜੋ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖੀਏ। ਪਲੇਨ ਸਲਵਾਰਾਂ ਦੇ ਨਾਲ ਹੈ ਤੇ ਜਿਹੜੀ ਸੂਟ ਦੀ ਲੈਂਥ ਹੋਊਗੀ ਨਾਲ ਦੀ ਨਾਲ ਤੁਹਾਨੂੰ ਮੈਂ ਦੱਸ ਦਿਆ ਕਰੂੰਗੀ ਵੀ ਇਹਦੀ ਲੈਂਥ ਇੰਨੀ ਹੈ। ਤੇ ਆਹ ਲਓ ਜੀ, ਤੇ ਜਿਹੜਾ ਕੱਪੜਾ ਸਾਰਾ ਅੱਜ ਦਾ ਹੈਗਾ ਬਹੁਤ ਪਿਆਰਾ ਕੱਪੜਾ ਹੈ ਤੇ ਆਪਾਂ ਕੱਲੇ ਘੇਰ ਘੇਰ ਲਏ ਹੋਏ ਨੇ ਕਿਉਂਕਿ ਲੈਂਥ ਇਹਦੀ ਜਿੰਨੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਇਹਦੀ ਲੈਂਥ ਜਿਹੜੀ ਹੈਗੀ ਹੈ ਸੰਤਾਲੀ ਇੰਚ ਦੀ ਇਹਦੀ ਲੈਂਥ ਹੈ ਪ੍ਰੋਪਰ। ਘੇਰ ਦੇ ਉੱਤੇ ਜਿਹੜਾ ਬਹੁਤ ਸੋਹਣਾ ਇਹਦਾ ਪ੍ਰਿੰਟ ਹੈ, ਪ੍ਰਿੰਟਿੰਗ ਸਾਰਾ ਪ੍ਰਿੰਟਡ ਹੈ, ਗਰਮੀ ਦੇ ਪਾਉਣ ਵਾਲਾ ਸਟੱਫ ਹੈ। ਆਹ ਵਾਲਾ ਡਿਜ਼ਾਈਨ ਜਿਹੜਾ ਇਹਦਾ ਬਾਜੂ ਦੇ ਉੱਤੇ ਆਊਗਾ, ਇਹ ਦੋਨੇ ਬਾਹਾਂ ਦਾ ਡਿਜ਼ਾਈਨ ਹੈ ਬਹੁਤ ਪਿਆਰਾ। ਤੇ ਤੁਸੀਂ ਸੂਟ ਨੂੰ ਜਿੰਨਾ ਮਰਜ਼ੀ ਲੰਬਾ ਲੈ ਜਿਓ, ਸੰਤਾਲੀ ਇੰਚ ਦੀ ਲੰਬਾਈ ਹੋਊਗੀ, ਵੱਧ ਘੱਟ ਤੁਸੀਂ ਆਪਦੀ ਮਰਜ਼ੀ ਨਾਲ ਕਰ ਸਕਦੇ ਹੋ। ਪਲੇਨ ਸਲਵਾਰ ਦੇ ਨਾਲ ਹੈ। ਆਪਾਂ ਤੁਹਾਨੂੰ ਕਲਰ ਦਿਖਾ ਦਿਆ ਕਰਾਂਗੇ ਖੋਲ ਕੇ ਤੇ ਦੁਪੱਟੇ ਵੀ ਖੁੱਲੇ ਨੇ। ਤੇ ਅੱਜ ਕੱਲ ਜਿਹੜੇ ਕਰੇਜ ਆ ਬੈਂਬਰ ਦੇ ਦੁਪੱਟਿਆਂ ਦਾ, ਬਹੁਤ ਹੀ ਪਿਆਰਾ ਦੁਪੱਟਾ ਇਹ, ਬਹੁਤ ਸੋਹਣਾ ਖੁੱਲਾ ਡੁੱਲਾ। ਇਹ ਦੁਪੱਟਾ ਪਲੇਨ ਹੈ, ਇਹਦੇ ਉੱਤੇ ਕੁਝ ਨਹੀਂ ਲੱਗਿਆ। ਇਹਦੇ ਉੱਤੇ ਤੁਸੀਂ ਲੈਸ ਵਗੈਰਾ ਲਾ ਕੇ ਵੀ ਤਿਆਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਦੁਪੱਟਾ ਹੈ। ਅੱਜ ਕੱਲ ਜਿਵੇਂ ਆਪਾਂ ਤਿੰਨ ਚਾਰ ਹਜ਼ਾਰ ਦੇ ਸੂਟ ਲੈਂਦੇ ਹਾਂ, ਉਹਨਾਂ ਨਾਲ ਵੀ ਕਰੇਜ ਬਹੁਤ ਹੈ। ਅੱਜ ਕੱਲ ਬੈਂਬਰ ਦੇ ਦੁਪੱਟੇ ਆਉਣ ਲੱਗੇ ਤੇ ਇਹ ਸੂਟ ਹੈਗਾ ਇੱਕ ਹਜ਼ਾਰ ਰੁਪਏ ਦੀ ਰੇਂਜ ਵਾਲਾ ਤੇ ਇਹ ਆਪਾਂ ਸਿਰਫ ਤੁਹਾਨੂੰ ਦੇਣਾ ਅੱਜ ਛੇ ਸੌ ਪਚੱਤਰ ਰੁਪਈਆਂ ਦੇ ਵਿੱਚ। ਤੁਸੀਂ ਸਾਡੇ ਕੋਲੋਂ ਇੱਕ ਸੂਟ ਲੈਂਦੇ ਹੋ ਤਾਂ ਅਸੀਂ ਤੁਹਾਨੂੰ ਛੇ ਸੌ ਪਚੱਤਰ ਰੁਪਈਆਂ ਦੇ ਵਿੱਚ ਸੂਟ ਦੇਵਾਂਗੇ ਤੇ ਜੇ ਤੁਸੀਂ ਸਾਡੇ ਕੋਲੋਂ ਦੋ ਸੂਟ ਲੈਂਦੇ ਹੋ ਤਾਂ ਆਪਾਂ ਇਹਨੂੰ ਤੁਸੀਂ ਤੇਰਾਂ ਸੌ ਦੇ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਇੱਕ ਸੂਟ ਛੇ ਸੌ ਪਚੱਤਰ ਰੁਪਈਆਂ ਦਾ ਦੇਵਾਂਗੇ, ਦੋ ਸੂਟ ਆਪਾਂ ਤੁਹਾਨੂੰ ਤੇਰਾਂ ਸੌ ਦੇ ਦੇਵਾਂਗੇ। ਤੇ ਆਪਣੇ ਕੋਲੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਇਸੇ ਨੰਬਰ ਤੇ WhatsApp ਕਰਕੇ ਆਪਣੇ ਕੋਲੋਂ ਸੂਟ ਨੂੰ ਬਾਏ ਕਰ ਸਕਦੇ ਹੋ। ਮੈਂ ਤੁਹਾਨੂੰ ਇਹਨਾਂ ਦੇ ਕਲਰ ਦਿਖਾ ਦਿੰਨੀ ਆ, ਕਲਰ ਇਹਨਾਂ ਦੇ ਬੜੇ ਪਿਆਰੇ ਨੇ।
ਇੱਕ ਸੂਟ ਆਪਾਂ ਇੱਕ ਪ੍ਰਿੰਟ ਦਾ ਖੋਲ ਦਿਆ ਕਰਾਂਗੇ ਤੇ ਨਾਲ ਤੁਸੀਂ ਇਹਦੇ ਕਲਰ ਚੈੱਕ ਕਰੀ ਆਇਓ। ਆਹ ਵਾਲਾ ਆ ਗਿਆ ਮਸਟਰਡ ਕਲਰ ਦਾ ਕਲਰ, ਕਲਰ ਬਹੁਤ ਪਿਆਰਾ ਹੈ ਤੇ ਪ੍ਰੋਪਰ ਸੰਤਾਲੀ ਇੰਚ ਦੀ ਲੈਂਥ ਹੋਊਗੀ, ਕੁੜਤੀ ਢਾਈ ਮੀਟਰ ਦੀ ਹੋਊਗੀ ਤੇ ਸਲਵਾਰ ਵੀ ਢਾਈ ਮੀਟਰ ਦੀ ਹੋਊਗੀ। ਤੇ ਆਹ ਲਓ ਜੀ, ਇਹ ਵਾਲਾ ਆ ਗਿਆ ਆਪਣਾ ਐਨੀਅਨ ਕਲਰ, ਬਹੁਤ ਪਿਆਰਾ। ਤੇ ਇਸ ਤੋਂ ਬਾਅਦ ਆਪਣਾ ਇਹਦੇ ਵਿੱਚ ਆ ਗਿਆ ਗ੍ਰੇ ਕਲਰ। ਇਹ ਗ੍ਰੇ ਕਲਰ ਦੇ ਵਿੱਚ ਆ ਗਿਆ, ਸਾਰਿਆਂ ਨਾਲ ਬੈਂਬਰ ਦੇ ਦੁਪੱਟੇ ਹੋਣਗੇ ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਆ। ਕਲਰ ਚਾਰਟ ਇਹਦੇ ਇਸ, ਇਸ ਟਾਈਪ ਦੇ ਹੋਣਗੇ ਤੇ ਇਹ ਵਾਲਾ ਇਹਦਾ ਕਲਰ ਚਾਰਟ ਹੈ। ਇਹ ਸਾਰੇ ਸੂਟਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਇੱਕ ਨਾਲ ਦੇ ਮਿਲ ਜਾਣਗੇ। ਤੇ ਆਨਲਾਈਨ ਤੁਸੀਂ ਬਾਏ ਕਰਨਾ ਹੋਵੇ, ਇੱਕ ਸੂਟ ਅਸੀਂ ਤੁਹਾਨੂੰ ਛੇ ਸੌ ਪਚੱਤਰ ਰੁਪਈਆਂ ਦਾ ਦੇਵਾਂਗੇ, ਦੋ ਸੂਟ ਤੁਹਾਨੂੰ ਆਪਾਂ ਤੇਰਾਂ ਸੌ ਦੇ ਦੇਵਾਂਗੇ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਇਸ ਡਿਜ਼ਾਈਨ ਨੂੰ ਚੈੱਕ ਕਰ ਲਓ। ਇਹ ਡਿਜ਼ਾਈਨ ਇਸ ਟਾਈਪ ਤੇ ਬਣਨਾ, ਬਹੁਤ ਪਿਆਰਾ ਸੂਟ ਬਣੂਗਾ ਤੁਹਾਡਾ। ਤੇ ਆਪਾਂ ਸੂਟ ਨੂੰ ਖੋਲ ਕੇ ਦਿਖਾਉਂਦੇ ਆ। ਤੇ ਸਾਰੇ ਡਿਜ਼ਾਈਨ ਬਹੁਤ ਪਿਆਰੇ ਨੇਗੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਤੇ ਕੱਪੜਾ ਵੀ ਜਿਹੜਾ ਗਰਮੀ ਦੇ ਪਾਉਣ ਵਾਲਾ ਬਹੁਤ ਹੀ ਸੋਹਣਾ ਹੈ। ਆਹ ਲਓ ਜੀ, ਡਿਜੀਟਲ ਪ੍ਰਿੰਟ ਦੇ ਨਾਲ ਹੈ। ਇਹਦੇ ਘੇਰੇ ਦੇ ਉੱਤੇ ਬਹੁਤ ਸੋਹਣਾ ਫਲਾਰ ਹੈ। ਆਹ ਲਓ ਜੀ, ਬਹੁਤ ਹੀ ਸੋਹਣਾ ਫਲਾਰ ਘੇਰੇ ਦੇ ਉੱਤੇ ਹੈ ਤੇ ਨਾਲ ਛੋਟੇ ਛੋਟੇ ਫਲਾਰ ਬਾਜੂ ਤੇ ਨੇ ਦੋਨੇ ਦੋਨੇ ਪਾਸੇ। ਤੁਸੀਂ ਬਹੁਤ ਸੋਹਣੀ ਤੁਹਾਡੀ ਬਾਂਹ ਬਣੂਗੀ ਤੇ ਸੰਤਾਲੀ ਇੰਚ ਦੀ ਜਿਹੜੀ ਹੈਗੀ ਹੈ ਤੁਹਾਡੀ ਲੈਂਥ ਬਣੂਗੀ। ਤੇ ਸਾਰੇ ਸੂਟ ਅੱਜ ਦੇ ਹੈਗੇ ਨੇ ਆਪਣੇ ਪਲੇਨ ਸਲਵਾਰਾਂ ਦੇ ਨਾਲ। ਇਹ ਵਾਲਾ ਆਪਣਾ ਗ੍ਰੇ ਕਲਰ ਆ ਗਿਆ ਤੇ ਦੁਪੱਟੇ ਸਾਰਿਆਂ ਦੇ ਨਾਲ ਪਲੇਨ ਦੁਪੱਟੇ ਤੁਹਾਨੂੰ ਜਿਹੜੇ ਮਿਲਣਗੇ। ਬਹੁਤ ਸੋਹਣੇ ਸੂਟ ਨੇ। ਇੱਕ ਹਜ਼ਾਰ ਰੁਪਏ ਵਾਲਾ ਸੂਟ ਅੱਜ ਗੁਰੂ ਨਾਨਕ ਵਾਲੇ ਤੁਹਾਨੂੰ ਦੇ ਰਹੇ ਨੇਗੇ ਪੂਰੇ ਫੁੱਲ ਡਿਸਕਾਊਂਟ ਦੇ ਉੱਤੇ। ਛੇ ਸੌ ਪਚੱਤਰ ਰੁਪਈਆਂ ਦੇ ਵਿੱਚ ਇੱਕ ਦੇ ਰਹੇ ਨੇ, ਦੋ ਸੂਟ ਆਪਾਂ ਤੁਹਾਨੂੰ ਤੇਰਾਂ ਸੌ ਦੇ ਵਿੱਚ ਦੇ ਦੇਵਾਂਗੇ। ਤੇ ਇਹਦੇ ਆਪਾਂ ਕਲਰ ਦਿੰਨੇ ਆ, ਕਲਰ ਇਹਦੇ ਬੜੇ ਪਿਆਰੇ ਨੇ। ਆਹ ਲਓ ਜੀ, ਕਲਰ ਨਾਲ ਦੀ ਨਾਲ ਚੈੱਕ ਕਰੀ ਆਇਓ। ਆਹ ਲਓ ਜੀ, ਇੱਕ ਕਲਰ ਇਹਦਾ ਆ ਗਿਆ ਗਾਜਰੀ ਕਲਰ, ਇੱਕ ਇਹਦਾ ਪਿਸਤਾ ਕਲਰ ਆ ਗਿਆ ਤੇ ਇੱਕ ਇਹਦਾ ਮਸਟਰਡ ਕਲਰ ਆ ਗਿਆ। ਇਹ ਜਿਹੜੇ ਸੂਟ ਅੱਜ ਦੇ ਨੇ, ਇਹ ਕਿ ਜਿਹੜਾ ਘੇਰ ਦੇ ਉੱਤੇ ਫਲਾਰ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਸਾਰੇ ਡਿਜੀਟਲ ਪ੍ਰਿੰਟਾਂ ਵਾਲੇ ਸੂਟ ਨੇ। ਤੇ ਛੇ ਸੌ ਪਚੱਤਰ ਰੁਪਈਆਂ ਦੇ ਵਿੱਚ ਇੱਕ ਸੂਟ ਆਪਾਂ ਤੁਹਾਨੂੰ ਦੇਵਾਂਗੇ ਤੇ ਦੋ ਸੂਟ ਆਪਾਂ ਤੁਹਾਨੂੰ ਤੇਰਾਂ ਸੌ ਦੇ ਵਿੱਚ ਦੇਵਾਂਗੇ। ਆਹ ਲਓ ਜੀ, ਇਹਦੇ ਵਿੱਚ ਸਾਰੇ ਸੂਟਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਹਰ ਇੱਕ ਡਿਜ਼ਾਈਨ ਦਾ ਤੁਸੀਂ ਦੋ ਸੂਟ ਇੱਕ ਕਲਰ ਦੇ ਲੈ ਸਕਦੇ ਹੋ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ, ਤੀਸਰਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਆਹ ਵਾਲਾ ਇਹਦਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ। ਫਰੰਟ ਦੇ ਉੱਤੇ ਬਹੁਤ ਸੋਹਣਾ ਸੈਂਟਰ ਪੈਨਲ ਨਾਲ ਜਿਵੇਂ ਸੂਟ ਬੁਟੀਕ ਦੇ ਤਿਆਰ ਕੀਤੇ ਹੁੰਦੇ ਆ। ਵੈਸੇ ਤਾਂ ਪ੍ਰਿੰਟ ਨੇ, ਲੱਗਦੇ ਇਦਾਂ ਨੇ, ਇਹ ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਤੇ ਆਹ ਵਾਲੀ ਇਹਦੀ ਸਲਵਾਰ ਆ ਗਈ ਤੇ ਆ ਇਹਦਾ ਪਲੇਨ ਦੁਪੱਟਾ ਆ ਗਿਆ ਬੈਂਬਰ ਦਾ। ਤੇ ਸੂਟ ਜਿਹੜਾ ਬਣ ਕੇ ਤਿਆਰ ਹੋਣਾ, ਉਹ ਇਸ ਟਾਈਪ ਸੂਟ ਤਿਆਰ ਹੋਊਗਾ, ਬਹੁਤ ਸੋਹਣਾ ਲੱਗੂਗਾ। ਇਹਦੇ ਆਪਾਂ ਤੁਹਾਨੂੰ ਕਲਰ ਦੇ ਦਿੰਦੇ ਆ। ਇਹਦੇ ਵਿੱਚ ਵੀ ਚਾਰ ਕਲਰ ਆਏ ਨੇਗੇ।
ਆਹ ਲਓ ਜੀ, ਅਗਲਾ ਕਲਰ ਆ ਗਿਆ ਲਾਈਟ ਫਰੋਜੀ ਦੇ ਵਿੱਚ ਤੇ ਆਹ ਵਾਲਾ ਕਲਰ ਹੈਗਾ ਮਸਟਰਡ ਕਲਰ ਦੇ ਵਿੱਚ ਤੇ ਆਹ ਵਾਲਾ ਕਲਰ ਇਹਦਾ ਪਿਸਤਾ ਟੋਨ ਦੇ ਵਿੱਚ ਹੈ ਤੇ ਕਲਰ ਚਾਰਟ ਇਹਦਾ ਐਸਾ ਹੀ ਬਣਦਾ। ਤੇ ਤੁਸੀਂ ਸੂਟ ਨੂੰ ਦੋ ਵੀ ਬਾਈ ਕਰ ਸਕਦੇ ਹੋ, ਇੱਕ ਚਾਰ, ਜਿੰਨੇ ਮਰਜ਼ੀ ਕਰ ਲਿਓ। ਤੇ ਸਾਡਾ ਸੂਟ ਦਾ ਰੇਟ ਇੱਕ ਸੂਟ ਦਾ ਛੇ ਸੌ ਪਚੱਤਰ ਰੁਪਏ ਤੇ ਦੋ ਸੂਟ ਆਪਾਂ ਤੁਹਾਨੂੰ ਤੇਰਾਂ ਸੌ ਦੇ ਦਿਆਂਗੇ। ਤੇ ਸਾਰੇ ਸੂਟਾਂ ਦੇ ਵਿੱਚ ਤੁਹਾਨੂੰ ਆਪਾਂ ਦੋ ਦੋ ਸੂਟ ਜ਼ਰੂਰ ਦੇਵਾਂਗੇ। ਆਹ ਲਓ ਜੀ, ਇਹ ਆਪਣਾ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਆਹ ਵਾਲਾ ਵੀ ਮਸਟਰਡ ਲੈਮਨ ਜੇ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ। ਇਹਦਾ ਨਾਂ ਹੀ ਬਹੁਤਾ ਲੈਮਨ ਜਿਹਾ, ਇਹਦਾ ਖੱਟਾ ਜਿਹਾ ਰੰਗ ਹੈ, ਬਹੁਤ ਸੋਹਣਾ ਸੂਟ ਹੈ ਇਹ, ਬਹੁਤਾ ਡਾਰਕ ਨਹੀਂ ਹੈਗਾ। ਮੋਬਾਈਲ ਦੇ ਵਿੱਚ ਪਤਾ ਨਹੀਂ ਕਿੱਦਾਂ ਦਾ ਆ ਰਿਹਾ ਹੋਊਗਾ। ਆਹ ਲਓ ਜੀ, ਇਹ ਵਾਲਾ ਇਹਦਾ ਪ੍ਰਿੰਟ ਸੀਗਾ ਤੇ ਇਸ ਤੋਂ ਬਾਅਦ ਇਹਦਾ ਦੁਪੱਟਾ ਵੀ ਆਪਾਂ ਤੁਹਾਨੂੰ ਪਲੇਨ ਦੇਵਾਂਗੇ। ਆ ਇਹਦੀ ਸਲਵਾਰ ਆ ਗਈ ਤੇ ਇਹਦੇ ਕਲਰ ਚਾਰਟ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਆਹ ਲਓ ਜੀ, ਸੂਟ ਨੂੰ ਦੇਖ ਲਓ ਬਣ ਕੇ ਕਿਵੇਂ ਰੈਡੀ ਹੋਊਗਾ। ਤੇ ਇਹਦੇ ਕਲਰ ਹੈਗੇ ਆ, ਪੰਜ ਕਲਰ ਨੇ। ਇੱਕ ਮਹਿਰੂਨ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ ਇਹਦਾ। ਤੇ ਇਸ ਤੋਂ ਬਾਅਦ ਇਹਦਾ ਆ ਗਿਆ ਬਲੈਕ ਕਲਰ, ਇਹ ਬਲੈਕ ਕਲਰ ਦਾ ਸੂਟ ਹੈ। ਤੇ ਇਸ ਤੋਂ ਬਾਅਦ ਇਹਦਾ ਆ ਗਿਆ ਮੋਰਪੰਖੀਆ ਕਲਰ ਤੇ ਆ ਲਓ ਜੀ, ਇਹ ਇਹਦਾ ਆ ਗਿਆ ਔਰੇਂਜ ਕਲਰ। ਸਾਰੇ ਗਰਮੀ ਦੇ ਪਾਉਣ ਵਾਲੇ ਸੂਟ ਨੇ, ਬਹੁਤ ਠੰਡੇ ਠੰਡੇ ਏਸੀ ਸੂਟ ਆਪਣੇ ਕੋਲੇ ਆਏ ਨੇ ਤੇ ਇਹਨਾਂ ਦੇ ਕਲਰ ਪੰਜ ਨੇ, ਪੰਜ ਕਲਰਾਂ ਦਾ ਕਲਰ ਚਾਰਟ ਹੈ। ਸੂਟ ਤੁਹਾਨੂੰ ਇੱਕ ਨਾਲ ਦੇ ਦੋ ਦੋ ਮਿਲਣਗੇ ਤੇ ਰੇਟ ਛੇ ਸੌ ਪਚੱਤਰ ਰੁਪਏ ਮਿਲੂਗਾ ਇੱਕ ਸੂਟ ਦਾ। ਆ ਲਓ ਜੀ, ਇਹ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆ ਲਓ ਜੀ, ਇਹਦਾ ਡਿਜ਼ਾਈਨ ਵੀ ਹੈਗਾ ਬਹੁਤ ਪਿਆਰਾ। ਬੈਕ ਸਾਈਡ ਤੇ ਫਰੰਟ ਦੋਨੇ ਪਾਸੇ ਇੱਕੋ ਜਿਹੇ ਆ, ਦੇਖ। ਆ ਲਓ ਜੀ, ਬੈਕ ਸਾਈਡ ਦੇ ਉੱਤੇ, ਫਰੰਟ ਦੇ ਉੱਤੇ, ਦੋਨਾਂ ਦੇ ਉੱਤੇ ਬਹੁਤ ਸੋਹਣੇ ਫਲਾਰ ਨੇ। ਇਹ ਕੱਲਾ ਇੱਕ ਪਾਸੇ ਫਰੰਟ ਤੇ ਨਹੀਂ ਕੱਲਾ ਪ੍ਰਿੰਟ, ਦੋਨੇ ਪਾਸੇ ਇਹ ਪ੍ਰਿੰਟ ਹੈ। ਆ ਲਓ ਜੀ, ਇਹਦੇ ਵੀ ਆਪਾਂ ਤੁਹਾਨੂੰ ਕਲਰ ਦੇ ਦਿੰਨੇ ਆ। ਇੱਕ ਹੈਗਾ ਮਿੱਠਾ ਜਿਹਾ ਸੰਗਤਰੀ ਕਲਰ ਤੇ ਇੱਕ ਹੈਗਾ ਲੈਮਨ ਸ਼ੇਡ ਦੇ ਵਿੱਚ ਤੇ ਇੱਕ ਹੈਗਾ ਲਾਈਟ ਸ਼ਰਦਈ ਦੇ ਵਿੱਚ। ਤੇ ਕਲਰ ਚਾਰਟ ਤੁਸੀਂ ਚੈੱਕ ਕਰ ਲਿਓ, ਬਹੁਤ ਪਿਆਰੇ ਕਲਰ ਚਾਰਟ ਨੇ। ਤੇ ਸਿਰਫ ਤੇ ਸਿਰਫ ਸੂਟ ਮਿਲਣਾ ਛੇ ਸੌ ਪਚੱਤਰ ਦਾ ਤੇ ਮਿਲਣਾ ਗੁਰੂ ਨਾਨਕ ਵਾਲਿਆਂ ਦੇ ਮਠਾੜੂ ਸ਼ਾਪ ਦੇ ਉੱਤੋਂ ਤੁਹਾਨੂੰ। ਆਹ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ।
ਆ ਲਓ ਜੀ, ਆਹ ਪ੍ਰਿੰਟ ਵੀ ਬਹੁਤ ਹੀ ਸੋਹਣਾ ਹੈ, ਪੈਚ ਟੋਨ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਹੈ। ਘੇਰ ਦੇ ਉੱਤੇ ਫਲਾਰ ਵੀ ਬਹੁਤ ਸੋਹਣੇ ਨੇ ਤੇ ਖਿੜਵੇਂ ਖਿੜਵੇਂ ਫੁੱਲ ਬਣੇ ਹੋਏ ਨੇ ਗੁਲਾਬ ਦੇ, ਤੇ ਬਾਹਾਂ ਦੇ ਉੱਤੇ ਡਿਜ਼ਾਈਨ ਸੋਹਣਾ ਹੈ ਤੇ ਲੈਂਥ ਇਹਦੀ ਹੈਗੀ ਹੈ ਸੰਤਾਲੀ ਇੰਚ ਪ੍ਰੋਪਰ ਤਿਆਰ, ਤੇ ਸਲਵਾਰ ਦੀ ਕਟਿੰਗ ਬਹੁਤ ਖੁੱਲੀ ਹੈ ਤੇ ਨਾਲ ਦੁਪੱਟਾ ਵੀ ਬਹੁਤ ਹੀ ਪਿਆਰਾ। ਬੈਂਬਰ ਦਾ ਦੁਪੱਟਾ ਅੱਜ ਕੱਲ ਬਹੁਤ ਕਰੇਜ਼ ਦੇ ਵਿੱਚ ਹੈ। ਤੇ ਕਲਰ ਚਾਰਟ ਆਪਾਂ ਤੁਹਾਨੂੰ ਇਹਦੇ ਦੇ ਦਿੰਨੇ ਆ, ਹਰ ਇੱਕ ਸੂਟ ਦੇ ਵਿੱਚ ਤੁਸੀਂ ਦੋ ਸੂਟ ਲੈ ਸਕਦੇ ਹੋ। ਪੈਰਟ ਕਲਰ ਆ ਗਿਆ, ਮਸਟਰਡ ਕਲਰ ਆ ਗਿਆ ਤੇ ਸ਼ਰਦਈ ਕਲਰ ਆ ਗਿਆ ਤੇ ਗਾਜਰੀ ਕਲਰ ਆ ਗਿਆ। ਆ ਲਓ ਜੀ, ਤੇ ਕਲਰ ਚੈੱਕ ਕਰੋ, ਕਲਰ ਇਹਦੇ ਹੈਗੇ ਨੇ ਬਹੁਤ ਪਿਆਰੇ ਤੇ ਕਲਰ ਚਾਰਟ ਇੰਨਾ ਸੋਹਣਾ ਇਹਦਾ, ਸੂਟ ਨਹੀਂ ਛੱਡਣ ਵਾਲੇ। ਤੇ ਬਸ ਤੇ ਨਹੀਂ ਲੱਗਦਾ ਕਿਰਾਇਆ, ਆਪਾਂ ਜਾਣਾ ਗੁਰੂ ਨਾਨਕ ਵਾਲਿਆਂ ਦੇ ਪਿੰਡ ਮੈਸਰਖਾਨੇ ਦੇ ਵਿੱਚ। ਤੇ ਹਰ ਇੱਕ ਸੂਟ ਦੇ ਵਿੱਚ ਆਪਾਂ ਤੁਹਾਨੂੰ ਦੋ ਦੋ ਸੂਟ ਜਿਹੜੇ ਇਹ ਦੇਵਾਂਗੇ। ਆ ਲਓ ਜੀ, ਇਹ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ, ਇਹ ਵੀ ਆਪਾਂ ਖੋਲਦੇ ਹਾਂ ਤੇ ਇਹਦਾ ਪ੍ਰਿੰਟ ਵੀ ਹੈਗਾ ਬਹੁਤ ਪਿਆਰਾ, ਬਲੈਕ ਕਲਰ ਦਾ ਸੂਟ ਹੈ ਇਹ। ਆਹ ਲਓ ਜੀ, ਇਹ ਵੀ ਬਹੁਤ ਪਿਆਰਾ, ਜਿੱਦਾਂ ਬੁਟੀਕ ਨੇ ਤਿਆਰ ਕੀਤਾ ਹੁੰਦਾ ਇਸ ਟਾਈਪ ਦਾ ਸੂਟ ਹੈ, ਬਹੁਤ ਸੋਹਣਾ, ਜਿਵੇਂ ਪੇਂਟ ਕੀਤਾ ਹੁੰਦਾ ਐਦਾਂ ਦਾ ਇਹਦਾ। ਇਹਦੇ 'ਚ ਜਿਹੜਾ ਫਲਾਰ ਹੈ ਬਹੁਤ ਸੋਹਣਾ, ਨਿੱਕਾ ਫੁੱਲ ਫੁੱਲ ਤੁਹਾਨੂੰ ਬਾਂਹ ਤੇ ਦਿਆਂਗੇ ਤੇ ਵੱਡਾ ਫੁੱਲ ਘੇਰ ਦੇ ਉੱਤੇ ਆਊਗਾ ਤੇ back front back front same ਹੋਊਗੀ। ਆਹ ਲਓ ਜੀ, ਹਰ ਇੱਕ ਸੂਟ, ਜਿੰਨੇ ਵੀ ਆਪਣੇ ਕੋਲੇ ਸੂਟ ਸੱਤਰ ਸੂਟ ਆਪਣੇ ਕੋਲੇ ਆਏ ਨੇ, ਸਾਰਿਆਂ ਦਾ ਸੇਮ ਹੋਊਗਾ। ਬੈਕ ਵੀ ਫਲਾਵਰ ਵਾਲੀ ਹੋਊਗੀ, ਪ੍ਰਿੰਟ ਵੀ ਜਿਹੜਾ ਆਪਣਾ ਘੇਰ ਹੈ ਉਹ ਵੀ ਆਪਣਾ ਫਲਾਵਰ ਵਾਲਾ ਹੋਊਗਾ। ਆਹ ਲਓ ਜੀ, ਇਹ ਇਹਦੀ ਪਿੱਕ ਹੈ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦੇ ਦਿੰਨੇ ਆ, ਬਲੈਕ ਆ ਗਿਆ ਤੇ ਗ੍ਰੇ ਆ ਗਿਆ। ਆਹ ਲਓ ਜੀ, ਆਹ ਮਾਊਸ ਕਲਰ ਆ ਗਿਆ, ਆਹ ਵਾਲਾ ਸੂਟ ਮਾਊਸ ਕਲਰ ਦੇ ਵਿੱਚ ਆ ਗਿਆ। ਇੱਕ ਸੂਟ ਆ ਗਿਆ ਇਹਦਾ ਕਰੀਮ ਕਲਰ ਦੇ ਵਿੱਚ। ਆਹ ਲਓ ਜੀ, ਕਲਰ ਚਾਰਟ ਬਹੁਤ ਪਿਆਰਾ ਹੈ ਤੇ ਸੂਟ ਸਾਰੇ ਬਹੁਤ ਹੀ ਸੋਹਣੇ ਨੇ ਤੇ ਛੇ ਸੌ ਪਚੱਤਰ ਰੁਪਈਆਂ ਦੇ ਵਿੱਚ ਇੱਕ ਸੂਟ ਤੇ ਦੋ ਸੂਟ ਆਪਾਂ ਤੇਰਾਂ ਸੌ ਦੇ ਵਿੱਚ ਤੁਹਾਨੂੰ ਦੇਵਾਂਗੇ। ਇਸ ਤੋਂ ਬਾਅਦ ਆਪਣਾ ਆ ਗਿਆ ਅਗਲਾ ਡਿਜ਼ਾਈਨ, ਇਹ ਡਿਜ਼ਾਈਨ ਵੀ ਆਪਾਂ ਖੋਲ ਕੇ ਦੇਖਦੇ ਹਾਂ। ਇਹਦਾ ਕਲਰ ਚਾਰਟ ਵੀ ਬਹੁਤ ਗੁੱਡ ਕਲਰ ਚਾਰਟ ਹੈ ਇਹਦਾ।
ਆ ਲਓ ਜੀ, ਕਰੋ ਚੈੱਕ, ਸਕਰੀਨਸ਼ਾਟ ਤੁਹਾਨੂੰ ਲੈਣਾ ਸੌਖਾ ਹੋ ਜਾਊਗਾ। ਤੇ ਡਿਜ਼ਾਈਨ ਬਹੁਤ ਸੋਹਣਾ ਹੈ। ਇੱਕ ਹਜ਼ਾਰ ਵਾਲੇ ਸੂਟ ਤੁਹਾਨੂੰ ਅੱਜ ਮਿਲ ਰਹੇ ਨੇ ਛੇ ਸੌ ਪਚੱਤਰ ਰੁਪਈਆਂ ਦੇ ਵਿੱਚ, ਤੇ ਦੋ ਸੂਟ ਆਪਾਂ ਤੁਹਾਨੂੰ ਦੇਵਾਂਗੇ ਤੇਰਾਂ ਸੌ ਦੇ ਵਿੱਚ। ਤੇ ਕਲਰ ਇਹਦਾ ਬਹੁਤ ਪਿਆਰਾ ਹੈ। ਆ ਲਓ ਜੀ, ਨਾਲ ਦੁਪੱਟੇ ਸੇਮ ਹੋਣਗੇ, ਖੁੱਲੇ ਸਾਈਜ਼ ਵਾਲਾ ਦੁਪੱਟਾ ਹੋਊਗਾ ਤੇ ਬੈਂਬਰ ਦਾ ਦੁਪੱਟਾ ਆਪਾਂ ਤੁਹਾਨੂੰ ਇਹਦੇ ਨਾਲ ਦੇਵਾਂਗੇ। ਆਹ ਲਓ ਜੀ, ਇਸ ਟਾਈਪ ਦਾ ਤੁਹਾਡਾ ਸੂਟ ਜਿਹੜਾ ਬਣ ਕੇ ਤਿਆਰ ਹੋਊਗਾ। ਬਹੁਤ ਘੈਂਟ ਸੂਟ ਆ, ਸੂਟ ਨਹੀਂ ਛੱਡਣ ਵਾਲੇ, ਤੇ ਤੁਸੀਂ ਫਟਾਫਟ ਸਕਰੀਨਸ਼ਾਟ ਇਸੇ ਨੰਬਰ ਤੇ ਪਾ ਦੇਣਾ। ਆਹ ਲਓ ਜੀ, ਆਹ ਆ ਗਿਆ ਇਹਦਾ ਪਿਸਤਾ ਟੋਨ ਦਾ ਕਲਰ, ਤੇ ਇਹ ਤੋਂ ਬਾਅਦ ਆਪਣਾ ਆਹ ਵਾਲਾ ਕਲਰ ਆ ਗਿਆ ਨਾ ਸ਼ਰਦਈ ਹੈ, ਇਹਦਾ ਵੀ ਕਲਰ ਬਹੁਤ ਪਿਆਰਾ ਹੈ। ਆਹ ਲਓ ਜੀ, ਆਹ ਮੌਹੂ ਜਿਹਾ ਕਲਰ ਆ ਗਿਆ। ਇਹਦੇ 'ਚ ਵੀ ਚਾਰੇ ਕਲਰ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇ, ਕਲਰ ਚਾਰਟ। ਆਹ ਲਓ ਜੀ, ਇਦਾਂ ਦਾ ਇਹਦਾ ਬਣ ਜਾਂਦਾ। ਇਹਦੇ ਵਿੱਚ ਸਾਰਿਆਂ ਦੇ ਵਿੱਚ ਤੁਹਾਨੂੰ ਅੱਜ ਦੋ ਦੋ ਸੂਟ ਇੱਕ ਡਿਜ਼ਾਈਨ ਦੇ ਇੱਕੇ ਰੰਗ ਦੇ ਮਿਲ ਸਕਦੇ ਨੇ। ਆਹ ਆ ਗਿਆ ਆਪਣਾ ਲਾਸਟ ਵਾਲਾ ਡਿਜ਼ਾਈਨ। ਆਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਕਰੀਮ ਸਲਵਾਰ ਦੇ ਨਾਲ। ਆਹ ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਆਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਨਾ, ਇਹ ਡਿਜ਼ਾਈਨ ਮੈਂ ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਵੇਚੇ ਹੋਏ ਸੂਟ ਨੇ ਇਸ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਜਿਹੜਾ ਸਟੱਫ ਸੀਗਾ ਉਹ ਸਰਦੀ ਵਾਲਾ ਸੀਗਾ ਤੇ ਨਾਲ ਉਹਨਾਂ ਦੇ ਸੀਗੇ ਮਸਲੀਨ ਦੇ, ਪਿਓਰ ਮਸਲੀਨ ਦੇ ਦੁਪੱਟੇ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਘੈਂਟ ਜਿਹਾ ਤੇ ਘੇਰ ਦੇ ਉੱਤੇ ਬੜਾ ਸੋਹਣਾ ਡਿਜ਼ਾਈਨ ਹੈ ਇਹਦੇ ਤੇ। ਕਰੀਮ ਕਲਰ ਦਾ ਸੂਟ ਹੈ ਇਹ ਤੇ ਗ੍ਰੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ ਇਹਦਾ, ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਕਲਰ ਆਪਾਂ ਦੇਖਾਂਗੇ। ਆਹ ਲਓ ਜੀ, ਇਹ ਵਾਲਾ ਇਹਦਾ ਆ ਗਿਆ ਸਲਵਾਰ, ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹਦਾ ਦੁਪੱਟਾ ਦੇ ਦਿੰਨੇ ਆ। ਦੁਪੱਟੇ ਖੁੱਲੇ ਸਾਈਜ਼ ਦੇ ਤੇ ਪਲੇਨ ਦੁਪੱਟੇ ਬੈਂਬਰ ਦੇ। ਤੇ ਆਹ ਲਓ ਜੀ, ਇਹਦੇ ਵਿੱਚ ਇੱਕ ਹੈਗਾ ਕਲਰ ਬਲੈਕ, ਇੱਕ ਹੈਗਾ ਮਾਊਸ ਤੇ ਇੱਕ ਹੈਗਾ ਗ੍ਰੇ ਕਲਰ, ਤੇ ਆਹ ਇਹਦਾ ਕਲਰ ਚਾਰਟ ਹੈ। ਜਿਹੜੇ ਇਹ ਆਪਣੇ ਅੱਜ ਦੇ ਸੂਟ ਸੀ, ਆਪਣੇ ਕੋਲੇ ਸੱਤਰ ਚੁਹੱਤਰ ਸੂਟ ਆਏ ਸੀਗੇ, ਇਹਨਾਂ ਦੇ ਸਾਰੇ ਸੂਟਾਂ ਦੇ ਵਿੱਚ ਇੱਕ ਨਾਲ ਦੇ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਕਿਉਂਕਿ ਇਹਨਾਂ ਦੇ ਵਿੱਚ ਆਪਣੇ ਦੋ ਦੋ ਸੈੱਟ ਆਏ ਨੇ। ਬਹੁਤ ਪਿਆਰੇ ਕਲਰ ਨੇ ਤੇ ਜਿਹੜਾ ਸਟੱਫ ਹੈ ਉਹ ਲਾਜਵਾਬ ਹੈ, ਕੱਪੜਾ ਇੰਨਾ ਕੰਫਰਟੇਬਲ ਹੈ। ਤੇ ਇੱਕ ਹਜ਼ਾਰ ਵਾਲਾ ਸੂਟ ਆਪਾਂ ਸਾਰਾ ਇਹ ਡਿਸਕਾਊਂਟ ਦੇ ਉੱਤੇ ਲਾਇਆ ਹੋਇਆ, ਤੇ ਇਹ ਸੂਟ ਇੱਕ ਹਜ਼ਾਰ ਵਾਲਾ ਤੁਹਾਨੂੰ ਆਪਾਂ ਛੇ ਸੌ ਪਚੱਤਰ ਦਾ ਅੱਜ ਦੇ ਰਹੇ ਹਾਂ। ਤੇ ਜਦੋਂ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਏ ਕਰੋਗੇ ਤਾਂ ਆਪਾਂ ਤੇਰਾਂ ਸੌ ਦੇ ਤੁਹਾਨੂੰ ਦਿਆਂਗੇ। ਤੇ ਵੀਡੀਓ ਮਾਮੀਆਂ, ਮਾਸੀਆਂ, ਭੂਆ ਕੋਲੇ, ਸਾਰੀਆਂ ਕੋਲੇ ਸ਼ੇਅਰ ਕਰ ਦਿਓ, ਤੇ ਇਹ ਗੱਲ ਜ਼ਰੂਰ ਕਹਿ ਦਿਓ ਵੀ ਆਪਾਂ ਗੁਰੂ ਨਾਨਕਾਂ ਦੇ ਚੱਲਣਾ Maisar khana ਸਸਤੇ ਸਸਤੇ ਤੇ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਉਣੇ ਆ ਝੋਲੇ ਭਰ ਭਰ ਕੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਸੋਹਣਾ ਜਿਹਾ ਵੀਡੀਓ ਦੇਖ ਕੇ ਤੁਸੀਂ ਛੱਡਿਆ ਨਾ ਕਰੋ, ਤੇ ਸੋਹਣਾ ਜਿਹਾ ਜਾਂਦੇ ਜਾਂਦੇ ਕਮੈਂਟ ਕਰ ਦਿਆ ਕਰੋ, ਕਿਉਂਕਿ ਸਾਨੂੰ ਹੌਸਲਾ ਮਿਲਦਾ, ਮੋਟੀਵੇਟ ਕਰਦੇ ਹੋ ਸਾਨੂੰ ਜਦੋਂ ਤੁਸੀਂ, ਸਾਨੂੰ ਬਹੁਤ ਚੰਗਾ ਲੱਗਦਾ ਹੈ। ਤੇ ਜੇ ਕੋਈ ਸਾਡੇ 'ਚ ਗਲਤੀ ਹੁੰਦੀ ਹੈ ਤਾਂ ਵੀ ਸਾਨੂੰ ਤੁਸੀਂ ਨਾਲ ਦੀ ਨਾਲ ਦੱਸਿਆ ਕਰੋ। ਤੇ ਇਹ ਸੀਗਾ ਸਾਡਾ ਸਾਡੀ ਅੱਜ ਦੀ ਵੀਡੀਓ, ਤੇ ਸੋਹਣੀ ਜੀ ਕਲੈਕਸ਼ਨ ਲੈ ਕੇ ਆਪਾਂ ਫੇਰ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।